ਕੇਕ ਮਿੱਤਰੋ ਕਰਾ ਲਿਆ ਆਪਾਂ ਜਿਹੜੇ ਲਵੇੜ ਦੇ।
ਪੂਰਾ ਝੱਗੋ ਝੱਗ ਕਰਨਾ ਹੈ।
ਹਾਂ, ਜਮਾ ਜਮਾ।
ਝੱਗ ਝੁੱਗ ਜੀ ਨਾ ਭਾਈ।
ਫਰੀ ਦਾ ਆਪਾਂ ਕੁਝ ਨਹੀਂ ਛੱਡਦੇ ਬਈ, ਫਰੀ ਦਾ ਤਾਂ ਬਸ।
ਹਾਂ ਹੈਗੇ ਆ।
ਲੋਕੀ ਕਹਿੰਦੇ ਬਾਹਲਾ ਮਾੜਾ, ਲੋਕੀ ਕਹਿੰਦੇ ਅੜਬ ਤੂੰ।
ਹਾਂ ਹੈਗੇ ਆ।
ਤਾਂ ਮਿੱਤਰੋ, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਦਿਨ ਸੋਮਵਾਰ, ਤਰੀਕ ਇੱਕ, ਤੇ ਦੁਪਹਿਰ ਦਾ ਦੋ ਵਜੇ ਹੋਏ ਸੀ ਦੁਪਹਿਰ ਦੇ। ਅੱਜ ਆਪਾਂ ਆਏ ਹੋਏ ਸੀਗੇ ਕਾਲੇ ਵਾਲੀ ਮੰਡੀ। ਅੱਜ ਆਪਣੇ ਯਾਰ ਫਰੈਂਡ ਦਾ ਜਨਮ ਦਿਨ ਸੀਗਾ। ਤੁਹਾਨੂੰ ਦਿਖਾਵਾਂਗੇ ਸਾਰਾ ਕੁਝ, ਕਿਵੇਂ ਇੰਜੋਇਮੈਂਟ ਕਰਦੇ ਆ। ਉਹਨੇ ਛੋਟੀ ਜਿਹੀ ਪਾਰਟੀ ਰੱਖੀ ਹੋਈ ਸੀਗੀ ਹਨਾ। ਚਲੋ ਪਹਿਲਾਂ ਉਹਦੇ ਲਈ ਕੇਕ ਲੈਂਦੇ ਆਪਾਂ, ਤੁਸੀਂ ਬਣੇ ਰਹੋ ਵਲੌਗ ਦੇ ਵਿੱਚ। ਹੁਣ ਯਾਰ ਵਲੌਗ ਰੈਗੂਲਰ ਆਇਆ ਕਰਨਗੇ, ਬਸ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਚਲੋ ਚੱਲਦੇ ਹਾਂ ਹੁਣ, ਪਾਰਕ 'ਚ ਖੜੇ ਸੀਗੇ ਅਸੀਂ। ਕਿਵੇਂ ਕੀ ਰੇਟ ਹੈ?
ਆਊਟ ਵਾਲਾ ਚਾਕਲੇਟ ਵਾਲਾ ਢਾਈ ਸੌ ਦਾ, ਤਿੰਨ ਸੌ, ਚਾਰ ਸੌ, ਥੱਲੇ ਪੰਜ ਸੌ, ਇੱਧਰਲਾ ਛੇ ਸੌ।
ਠੀਕ ਹੈ ਠੀਕ ਹੈ ਠੀਕ ਹੈ। ਦੇਖ ਤੈਨੂੰ ਕਿਹੜਾ ਲੈਣਾ। ਕੇਕ ਮਿੱਤਰੋ ਕਰਾ ਲਿਆ ਆਪਾਂ। ਸਿਕੰਦਰ ਬਾਈ ਨੇ ਕਰਿਆ ਬਾਈ ਕੇਕ ਤਿਆਰ।
ਵਲੌਗ ਬਣਾਉਣਾ ਹੈ।
ਹਾਂ ਹਾਂ, ਯੈਸ ਯੈਸ,
ਹਾਂਜੀ ਹਾਂਜੀ, ਤਿਆਰ ਹੈ ਜੀ। ਮੈਂ ਉਧਰ ਕੇਕ ਦੇਣ ਲੱਗ ਗਿਆ ਬਾਈ ਨੂੰ ਜੀ।
ਤਿਆਰ ਕਰਤਾ। ਚੱਲ ਠੀਕ ਹੈ ਓਏ,
ਰੈੱਡ ਦਾ ਝੱਗ, ਇੱਕ ਤਾਂ ਸਨੋ ਵਾਲੀ ਹੈ, ਇੱਕ ਰੀਬਨ ਵਾਲੀ ਹੈ। ਕਿਹੜੀ ਕਿਹੜੀ ਦੇਣਾ ਬਾਈ?
ਵਧੀਆ ਹੀ ਦੇ ਦੇ ਯਾਰ, ਘੈਂਟ ਜੀ।
ਇੱਕ ਤਾਂ ਸਨੋ ਵਾਲੀ ਹੈ ਦੇਖ, ਇੱਕ ਰੀਬਨ ਵਾਲੀ ਹੈ ਦੇਖ, ਤੇ ਹੈ ਦੋਨੇ ਹੀ ਟੌਪ ਦੀਆਂ।
ਹਾਂ, ਟੌਪ ਦੀਆਂ। ਬਸ ਲਵੇੜਨਾ ਯਾਰ ਪੂਰਾ, ਜਿਹੜੇ ਲਵੇੜ ਦੇ।
ਪੂਰਾ ਝੱਗੋ ਝੱਗ ਕਰਨਾ ਹੈ।
ਹਾਂ, ਜਮਾ ਜਮਾ।
ਝੱਗ ਝੁੱਗ ਜੀ ਨਾ ਭਾਈ।
ਓਏ ਆਹ ਠੀਕ ਹੈ, ਠੀਕ ਹੈ
ਹਾਂ ਹਾਂ ਬਾਈ, ਦੋਨੇ ਲਾਇਓ, ਇੱਕ ਰੀਬਨ ਵਾਲੀ ਹੈ, ਇੱਕ ਸਨੋ ਵਾਲੀ ਹੈ।
ਠੀਕ ਹੈ। ਇੱਕ ਟੋਪੀ ਦੇ ਦੇ ਯਾਰ।
ਇੱਕ ਟੋਪੀ ਲੈਣੀ ਕਿ ਬਾਈ ਟੋਪੀ?
ਹਾਂ ਸਿਕੰਦਰਾ ਬਾਈ, ਹੈਪੀ ਬਰਥਡੇ। ਆ ਲੈ ਕੇ ਦੇ ਟੋਪੀ ਜੱਜਦੀ ਆ ਓਏ। ਆ ਤਾਂ ਰੱਖ ਲੈ ਤੂੰ, ਪਰਮਾਨੈਂਟ ਰੱਖ ਲੈ। ਕੱਟ ਲਈਏ ਬਾਈ ਕੇਕ ਆਪਾਂ। ਉਹ ਤੂੰ ਪਹਿਲੇ ਟੋਪਾ।
ਮੈਂ ਕਹਿੰਦਾ ਬਈ ਫੇਰ ਇਹਨਾਂ ਦੇ ਖਾਂਦੇ ਹੈਪੀ ਬਰਥਡੇ, ਹੈਪੀ ਬਰਥਡੇ।
ਐਦੂ ਨਹੀਂ, ਮੂੰਹ ਉਧਰ ਨੂੰ ਕਰ ਓਏ ਇਹਦਾ ਕੇਕ ਦਾ, ਐ
ਧੁੱਪੇ ਆ ਬਈ, ਬੇਹੋਸ਼ ਹੋਇਆ ਕਰ।
ਉਧਰ ਨੂੰ ਮੂੰਹ ਕਰਨਾ, ਫਿਰ ਐਂ ਹੀ ਬਣਾਵਾਂਗੇ, ਐਂ ਹੀ ਠੀਕ ਹੁੰਦੀ ਆ। Happy birthday to you.
ਤੇ ਸਰਵਾਲੇ ਲਈ।
ਕੱਟ। ਉਹ ਕਹਿੰਦਾ ਓਏ ਬੜਾ ਇੰਨਾ ਹੀ ਸੀ ਓਏ। ਆ ਇਹਨੇ ਪਾਣੀ ਮਾਮੂਆ। Happy birthday. ਓਏ ਕੇਕ ਖਰਾਬ ਹੋ ਗਿਆ। ਕੋਈ ਨਹੀਂ ਹੁੰਦਾ, ਉਹ ਵਿੱਚ ਹੀ ਦੇ ਲਾਓ ਯਾਰ, ਮੈਂ ਲਾਜ ਬਾਈ ਕਰੋ।
ਉਹ ਕੱਢ ਦੇ ਅੱਖ ਤੂੰ ਤੇ ਲਾਉਣ ਜਾ ਕੇ।
ਆ ਰੱਖ। ਓਏ ਇਹ ਰੱਖ, ਇਹ ਉੱਤੇ ਰੱਖ।
ਕਾਲੇ ਦੇ ਆ ਮੁੱਕ ਗਿਆ ਯਾਰ, ਕਮਾਲ ਦੀ ਗੱਲ ਆ ਯਾਰ।
ਕਿੰਨੇ ਰੁਪਏ ਲੱਗੇ ਵੀਹ?
ਪੰਜਾਹ ਪੰਜਾਹ ਦੇ ਆਏ
ਓਏ ਸੌਰੀ।
ਲੈ ਬਈ, ਕਹਿੰਦੇ ਬਰਥਡੇ ਬੋਏ ਬਾਬਾ ਕੱਟ ਦੇ ਯਾਰ, ਮਾਰ ਕੇ ਕੇਕ ਦਾ ਪਾ ਦੇ ਮਾੜਾ ਜਿਹਾ।
ਅੱਛਾ ਜੀ, ਬਾਦ ਨੂੰ ਦੱਸਾਂ ਮੈਂ। ਹਾਂ ਓਏ, ਓਏ ਆ ਚੱਕ ਜੀ ਨੇ ਪਤਾ ਨਹੀਂ ਦੱਸਾਂ ਮੈਂ। ਹੈਪੀ ਬਰਥਡੇ ਵੀਰੇ, ਹੈਪੀ ਬਰਥਡੇ।
ਸਾਰਾ ਮੂੰਹ ਪਾਲਾ ਤੇ ਮੈਂ
ਕੈਮਰਾਮੈਨ
ਕੱਢ ਲੋ ਕੈਮਰਾ ਮਾੜਾ ਜਿਹਾ।
ਕੈਮਰਾਮੈਨ।
ਲੈ ਬਈ, ਹੈਪੀ ਬਰਥਡੇ ਬਈ, ਤੈਨੂੰ ਰੱਬ ਵਧਾਵੇ ਅੱਗੇ। ਲੈ ਸੱਤੀ ਕੱਟ ਕਰ ਲਾ। ਬਹੁਤ ਬਹੁਤ ਵਧਾਈਆਂ ਬਈ ਤੈਨੂੰ ਹੈਪੀ ਬਰਥਡੇ ਦੀਆਂ। ਆ ਯਾਰ ਕੰਮ ਦਾ ਨਹੀਂ ਹੈਗਾ ਕੋਈ, ਇਹਦੇ ਉਹੀ ਪੈਸੇ ਲਾਏ ਆਪਾਂ ਤੈਨੂੰ।
ਆ ਝੱਗ ਜੀ ਨੇ ਪਤਾ ਨਹੀਂ ਦੱਸਾਂ ਮੈਂ।
ਉਹ ਚੱਕ ਜੀ ਨਾ, ਵਾਹ ਕੁਲਦੀਪ। ਟੋਪੀ ਲੈਣਾ ਸਿਰ ਤੇ ਰੱਖ ਯਾਰ ਉਹਦੇ, ਰੱਖ ਟੋਪੀ ਸਿਰ ਤੇ, ਰੱਖ ਰੱਖ ਰੱਖ।
ਬਾਲ ਗਾਲੂ ਓਏ।
ਕੋਈ ਨਹੀਂ, ਨਹੀਂ ਗੱਲ ਦੀ ਰੱਖ ਦੇ ਬਾ ਗਾਲ ਤੇ ਬਾਈ। ਹੁਣ ਇਹਨੂੰ ਨਮਾਉਣਾ ਪਊਗਾ। ਚਲ ਵਧੀਆ ਹੋ ਗਿਆ ਯਾਰ, ਹੈਪੀ ਬਰਥਡੇ ਬਾਈ। ਕੇਕ ਦਾ ਕੀ ਬਣਾਤਾ ਓਏ? ਕੇਕ ਨਹੀਂ ਦੇਖਿਆ ਕਦੇ ਤੂੰ ਓਏ? ਦੇਖਿਆ ਨਹੀਂ ਕੇਕ ਕਦੇ ਓਏ? ਹਾਂ ਸਿਕੰਦਰਾ, ਠੀਕ ਹੈ। ਲਾਸਟ ਪੀਸ ਤੇ ਗਰਾਰੀ ਅੜ ਗਈ। ਖਾਓ ਵੀ, ਖਾਓ ਖਾਓ। ਸਿਕੰਦਰ ਬਰਥਡੇ ਬੋਏ ਖਾਊਗਾ। ਤੇਰੀ ਟੋਪੀ ਜਿਹੀ ਲਿਆਉਣਾ ਚੱਕ ਕੇ ਫਿਰ ਉੱਥੇ। ਉਹ ਦੇਖ, ਹੈਪੀ ਬਰਥਡੇ ਲੱਗਿਆ ਹੋਇਆ ਆ ਉੱਥੇ। ਫਿਰ ਬਿਠਾਉਣੇ ਆ ਤੈਨੂੰ ਹਨਾ, ਫੋਟੋਆਂ ਫਾਟੋਆਂ ਕਰਾਂਗੇ ਤੇ ਮੈਂ ਚੱਬੂ ਹੀ ਲੱਗੇਗਾ। ਆ ਖਾਓ ਯਾਰ।
ਤੇਰਾ ਕੰਮ
ਆਹ ਦੇਖ ਲਓ ਬੰਦੇ ਓਏ ਗਦਾਰ, ਚੈਨਲ ਨਹੀਂ ਸਬਸਕ੍ਰਾਈਬ ਕਰਦੇ ਯਾਰ। ਤੂੰ ਵੀ ਕੀਤਾ ਹੋਇਆ ਓਏ? ਕੀਤਾ ਹੋਇਆ ਤੂੰ? ਆਹ ਦਾ ਆਹ ਬੰਦਾ ਆਪਣਾ। ਚਲ ਯਾਰ, ਆਪਦੇ ਬੰਦੇ ਨਹੀਂ ਕਰਦੇ ਸਬਸਕ੍ਰਾਈਬ। ਜੰਨੂ ਕਰਤਾ ਹੁਣ ਕੇ ਬੈਲ ਆਈਕਨ ਦਬਾਤਾ, ਸਾਰੇ ਦਬਾ ਦਿਓ ਯਾਰ, ਹਜ਼ਾਰ ਆਪਣੇ ਸਬਸਕ੍ਰਾਈਬਰ ਹੋਣ ਵਾਲੇ ਹੈਗੇ। ਤੂੰ ਵੀ ਕਰਿਆ ਓਏ? ਕਰਿਆ ਨੀ ਤੂੰ? ਤੂੰ ਕਰ ਨਾ ਕਰੀ, ਕੋਈ ਨਹੀਂ। ਹਾਂ ਹਾਂ
ਲਾਸਟ ਪੀਸ ਨਹੀਂ ਚੱਕਿਆ ਜੀ KHUSHGILL ਨੇ।
ਤੇ ਬਈ ਮੈਂ ਹੀ ਦੇਖੋ ਫਿਰ, ਤੁਸੀਂ ਤਾਂ ਖਾਂਦੇ ਨਹੀਂ ਹੈਗੇ ਹੁਣ।
ਆਹ ਦੇਖ ਲਓ
ਮੈਨੂੰ ਬੜਾ
ਯੂਟਿਊਬਰ। ਆ ਕੋਕ ਦਾ ਗਲਾਸ ਭਰਿਆ ਪਿਆ ਜੀ, ਇਹ ਵੀ ਨਹੀਂ ਪੀਤਾ ਜੀ ਇਹਨੇ।
ਪੀਵਾਂਗੇ ਸਾਰਾ ਕੁਝ ਫ੍ਰੀ ਦਾ ਆਪਾਂ, ਫ੍ਰੀ ਦਾ ਆਪਾਂ ਕੁਝ ਨਹੀਂ ਛੱਡਦੇ ਬਈ, ਫ੍ਰੀ ਦਾ ਤਾਂ ਬਸ।
ਆ ਵੀ ਇਹਦੀ, ਆ ਵੀ ਇਹਦੀ ਹੈ ਜੀ, ਆ ਵੀ ਠੀਕ ਹੈ ਜੀ। ਬਾਡੇ ਵੀ ਕਿੱਧਰ ਗਿਆ ਆਪਣਾ?
ਉਹ ਖੜਾ ਹੋਏ ਬੰਦੇ ਹੋਰ ਵੀ ਆ ਰਹੇ ਨੇ ਜੀ, ਹਜੇ ਹਜੇ ਪੈਸੇ ਰੁਕਦੇ ਨਹੀਂ ਕਹਦੇ। ਲਓ ਜੀ, ਪਾਰਟੀ ਕਰਤੀ। ਹਾਂ ਸਿਕੰਦਰਾ, ਹੁਣ ਗੇੜੇ ਗੂੜੇ ਦੇ ਲਈ ਆਪਾਂ।
ਓਏ ਟੋਪੀ ਤੇਰੀ। ਹਾਂ, ਮਸਾਂ ਲਿਆਏ ਸੀ ਅਸੀਂ ਤੇਰੇ ਲਈ ਓਏ।
ਕਿੱਥੇ ਚੱਲਣਾ ਬ్రో?
ਹੈ, ਚੱਲਦੇ ਆਂ, ਗੇੜੇ ਵੇੜੇ ਦਿੰਨੇ ਆ। ਚਲੋ ਬੈਠੋ, ਚਾਰ ਜਣੇ ਬਹਿ ਕੇ ਜਾਵਾਂਗੇ। ਤੇ ਸਾਡੇ ਪਾਏ ਨਿਸ਼ਾਨ ਲੈਂਦੇ ਨਹੀਂ ਫਿਰ ਚੰਦਰਾ। ਕਿਉਂ ਜੂਆਂ ਪੈਣਗੀਆਂ ਹਜੇ ਤਾਂ ਤੇਰੇ, ਖੜ ਜਾ। ਇਹ ਸੀਗਾ ਅੱਜ ਦਾ ਆਪਣਾ ਵਲੌਗ, ਛੋਟਾ ਜਿਹਾ ਸੀਗਾ। ਚਲੋ ਤੁਹਾਨੂੰ ਵਧੀਆ ਲੱਗਿਆ ਹੋਊਗਾ, ਹੋਪ ਕਰਦੇ ਹਾਂ ਹਨਾ, ਤੇ ਬਹੁਤ ਇੰਜੋਏ ਕੀਤਾ। ਤੇ ਹੁਣ ਵਲੌਗ ਯਾਰ ਆਉਂਦੇ ਰਹਿਣਗੇ, ਬਸ ਸਬਸਕ੍ਰਾਈਬ ਤੇ ਲਾਈਕ ਕਰਦੇ ਰਹੋ ਤੁਸੀਂ ਸਾਰੇ। ਜਿਨ੍ਹਾਂ ਨੇ ਵੀ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਕਰ ਲਓ। ਹੋਰ ਘੈਂਟ ਘੈਂਟ ਵਲੌਗ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਬਰਥਡੇ ਵਾਲਾ ਮੁੰਡਾ ਬਾਈ ਹੈਂ, ਚੰਨੂ ਹੁਣੀ ਹੈਂ, ਕਿਵੇਂ ਕੀਤਾ ਇੰਜੋਏ ਫਿਰ? ਹਾਂ, ਤੇ ਚਲੋ ਮਿਲਦੇ ਆ ਫਿਰ ਤੁਹਾਨੂੰ ਅਗਲੇ ਵਲੌਗ 'ਚ।